ਪੈ ਜਾਣ ਜਿਸ ਮਗਰ ਪੰਜਾਬੀ, ਫੜ ਲੈਂਦੇ ਬਸ ਭੇਡ ਚਾਲ, ਰੱਜੇ ਪੁੱਜਿਆਂ ਨੇ ਪਹੁੰਚ ਕੇ ਕੈਨੇਡਾ ਕਰਤਾ ਕੰਮਾਂ ਦਾ ਬੁਰਾ ਹਾਲ। ਇੱਕ ਵਿਦਿਆਰਥੀ ਦੇ ਕਿਸੇ ਵੀ ਕੋਰਸ ਤੇ ਲੱਖਾਂ ਰੁਪਏ ਖਰਚ ਹੁੰਦੇ ਨੇ ਤੇ ਇੱਕ ਮਿਡਲ ਕਲਾਸ ਫੈਮਿਲੀ ਦਾ ਬੱਚਾ ਪਲੱਸ ਟੂ ਕਰਕੇ ਕੋਰਸ ਕਰਨ ਦੀ ਬਜਾਏ ਉਹੀ ਲੱਖਾਂ ਰੁਪਏ ਲਾ ਕੇ ਕੈਨੇਡਾ ਚਲੇ ਜਾਂਦਾ। ਗੱਲ ਸਮਝ 'ਚ ਆਉਂਦੀ ਹੈ, ਪਰ ਹੁਣ ਗੱਲ ਕਰਦੇ ਹਾਂ ਕੋਆਪਰੇਟ ਘਰਾਣਿਆਂ ਦੀ, ਰੱਜੇ ਪੁੱਜੇ ਪਰਿਵਾਰਾਂ ਦੀ, ਜੋ ਆਪਣੇ ਬੱਚੇ ਨੂੰ ਇਸ ਕਰਕੇ ਬਾਹਰ ਭੇਜਦੇ ਨੇ ਕਿ ਨਸ਼ੇ ਤੋਂ ਬਚ ਜੂ। ਪਰ ਨਸ਼ਾ ਤਾਂ ਦੁਨੀਆ ਦੇ ਹਰ ਮੁਲਕ 'ਚ ਹੈ। ਕੈਨੇਡਾ ਵਿੱਚ ਜਾਣ ਵਾਲੇ ਵਿਦਿਆਰਥੀਆਂ 'ਚੋਂ ਕੁਝ ਤਾਂ ਅਜਿਹੇ ਪਰਿਵਾਰਾਂ ਨੂੰ ਬਿਲੋਂਗ ਕਰਦੇ ਨੇ ਜਿਨ੍ਹਾਂ ਕੋਲ ਕਮਾਈ ਦੇ ਇੰਨੇ ਸਾਧਨ ਨੇ ਕਿ ਉਹ ਆਪਣਾ ਸਾਰਾ ਜੀਵਨ ਪੰਜਾਬ 'ਚ ਵਧੀਆ ਬਤੀਤ ਕਰ ਸਕਦੇ ਨੇ। ਅੱਜ ਕੈਨੇਡਾ ਦੇ ਮਾੜੇ ਹਾਲਾਤਾਂ ਦੇ ਜ਼ਿੰਮੇਵਾਰ ਕਾਫੀ ਹੱਦ ਤੱਕ ਅਜਿਹੇ ਲੋਕ ਵੀ ਨੇ, ਕਿਉਂਕਿ ਜੇ ਇਹ ਪੰਜਾਬ ਰਹਿਣ ਤਾਂ ਕੈਨੇਡਾ 'ਚ ਬੇਰੁਜ਼ਗਾਰੀ ਵੀ ਘਟੇਗੀ, ਕੰਮ ਵੀ ਮਿਲਣਗੇ, ਫੀਸਾਂ ਵੀ ਪੰਜਾਬ ਤੋਂ ਨਹੀਂ ਮੰਗਵਾਉਣੀਆਂ ਪੈਣਗੀਆਂ। ਸਭ ਤੋਂ ਵੱਡੀ ਗੱਲ, ਹਾਰਟ ਅਟੈਕ ਨਾਲ ਮੌਤਾਂ ਵੀ ਨਹੀਂ ਹੋਣਗੀਆਂ, ਕਿਉਂਕਿ ਹਾਰਟ ਅਟੈਕ ਦਾ ਮੇਨ ਕਾਰਨ ਲੱਖਾਂ ਰੁਪਏ ਲਾ ਕੇ ਬਾਹਰ ਆਉਣਾ ਤੇ ਕੰਮ ਦਾ ਨਾ ਮਿਲਣਾ। ਸੋ ਕੈਨੇਡਾ ਆਓ ਜੀ, ਸਦਕੇ ਆਓ, ਪਰ ਜ਼ਰੂਰਤ ਲਈ, ਨਾ ਕਿ ਸ਼ੌਂਕ ਜਾਂ ਫੋਕੀ ਟੌਰ ਲਈ। ਇਸ ਵਿੱਚ ਹੀ ਕੈਨੇਡਾ ਤੇ ਪੰਜਾਬ ਦੋਹਾਂ ਮੁਲਕਾਂ ਦੀ ਭਲਾਈ ਹੈ।
ਉਹ ਜਿਹਦੀ ਹੁੰਦੀ ਕਦੇ ਬੱਲੇ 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 ਸੀ, ਤੀਹ ਤੀਹ ਚਾਲੀ ਚਾਲੀ ਲੱਖ ਲਾ ਕੇ ਘੱਲੇ ਸੀ। ਰੋ ਰੋ ਦੁੱਖ ਉਹ ਦੱਸਦੇ, ਲੈ ਕੇ ਸੱਤ ਬੈਂਡ ਹੋਏ ਜਿਹੜੇ ਚੱਲੇ ਸੀ। ਗਿਰਗਟ ਵਾਂਗ ਸਮਾਂ ਬਦਲਿਆ ਰੰਗ, ਕੰਮਾਂ 'ਚ ਕੈਨੇਡਾ ਹੋਇਆ ਸਿਰੇ ਦਾ ਨੰਗ। ਬੰਦ ਚਿੱਟੇ ਵਾਂਗ ਆਈਲੈਟਸ ਕਰਾ ਦਿਓ, ਮੁਲਕ ਤੇ ਦੁਨੀਆ 'ਚ ਹੋਰ ਨੇ ਬਥੇਰੇ ਸਾਹ, ਕੈਨੇਡਾ ਨੂੰ ਵੀ ਥੋੜਾ ਜਿਹਾ ਦਵਾ ਦਿਓ। ਮੁਲਕ ਤੇ ਦੁਨੀਆ 'ਚ ਹੋਰ ਨੇ ਬਥੇਰੇ ਸਾਹ, ਕੈਨੇਡਾ ਨੂੰ ਵੀ ਥੋੜਾ ਜਿਹਾ ਦਵਾ ਦਿਓ। ਇੱਥੇ ਟਰੱਕਾਂ ਵਾਲਿਆਂ ਦਾ ਹੁੰਦਾ ਮਾੜਾ ਹਾਲ ਨੀ, ਵੇਹੀ ਨਾਲ ਖਾਂਦੇ ਚਾਰ ਦਿਨ ਇੱਕੋ ਦਾਲ ਨੀ। ਪਹੁੰਚ ਗਏ ਕੈਨੇਡਾ ਜੋ ਬੁਲਾਉਣੇ ਨੇ ਔਖੇ, ਚਲੇ ਗਏ ਕੈਨੇਡਾ ਜੋ ਬੁਲਾਉਣੇ ਨੇ ਔਖੇ। ਪਿੱਛੇ ਬੱਚਿਆਂ ਨੂੰ ਥੋੜਾ ਸਮਝਾ ਲਿਓ। ਨਸ਼ੇ ਵਾਂਗ ਆਏ ਦਿਨ ਖਾਏ ਜੋ ਪੰਜਾਬ, ਉਸ ਆਈਲੈਟਸ ਨੂੰ ਬੰਦ ਕਰਵਾ ਦਿਓ। ਮੁਲਕ ਤੇ ਦੁਨੀਆ 'ਚ ਹੋਰ ਨੇ ਬਥੇਰੇ ਸਾਹ, ਕੈਨੇਡਾ ਨੂੰ ਵੀ ਥੋੜਾ ਜਿਹਾ ਦਵਾ ਦਿਓ। ਮੁਲਕ ਤੇ ਦੁਨੀਆ 'ਚ ਹੋਰ ਨੇ ਬਥੇਰੇ ਸਾਹ, ਕੈਨੇਡਾ ਨੂੰ ਵੀ ਥੋੜਾ ਜਿਹਾ ਦਵਾ ਦਿਓ।